ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਪਾਵਨ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 13ਵਾਂ ਸਲੋਕ ਹੈ। ਤੇ ਇਸ ਪਾਵਨ ਸਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਸਾਡੇ ਨਾਲ ਗੁਰਮਤਿ ਦੀਆਂ ਵਿਚਾਰਾਂ ਦੀ ਸਾਂਝ ਪਾਉਂਦੇ ਹੋਏ ਸਾਨੂੰ ਸਮਝਾਉਂਦੇ ਨੇ ਕਿ ਅਸਲ ਵਿੱਚ ਮਨੁੱਖ ਦੁਨਿਆਵੀ ਪਦਾਰਥਾਂ ਦੇ ਮੋਹ ਦੇ ਅੰਦਰ ਇੰਨਾ ਜ਼ਿਆਦਾ ਖਚਤ ਹੋ ਜਾਂਦਾ ਹੈ, ਇੰਨਾ ਜ਼ਿਆਦਾ ਰਚ ਜਾਂਦਾ ਹੈ ਕਿ ਇਨਸਾਨ ਨੂੰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਭੁੱਲ ਜਾਂਦੀ ਹੈ। ਔਰ ਉਸ ਵਾਹਿਗੁਰੂ ਪਰਮੇਸ਼ਰ ਦੀ ਯਾਦ ਜਿਨ੍ਹਾਂ ਦੁਨਿਆਵੀ ਪਦਾਰਥਾਂ ਦੇ ਮੋਹ ਦੇ ਵਿੱਚ ਖਚਤ ਹੋ ਕੇ ਮਨੁੱਖ ਭੁਲਾ ਦਿੰਦਾ ਹੈ, ਜਿਸ ਦੁਨਿਆਵੀ ਸੁੱਖਾਂ ਦੀ ਖਾਤਰ ਪਰਮਾਤਮਾ ਅਕਾਲ ਪੁਰਖ ਨੂੰ ਭੁੱਲ ਜਾਂਦਾ। ਮਹਾਰਾਜ ਕਹਿੰਦੇ ਨੇ ਇੱਕ ਦਿਨ ਉਹ ਜਿਹੜੇ ਦੁਨਿਆਵੀ ਸੁੱਖ ਸਹੂਲਤਾਂ ਨੇ, ਉਹ ਵੀ ਅਖੀਰ ਬੰਦੇ ਦਾ ਸਾਥ ਨਹੀਂ ਦਿੰਦੀਆਂ। ਭਾਵੇਂ ਦੁਨਿਆਵੀ ਲੋਕਾਂ ਦਾ ਮੋਹ ਹੋਵੇ, ਭਾਵੇਂ ਪਦਾਰਥਾਂ ਦਾ ਮੋਹ ਹੋਵੇ, ਕਬੀਰ ਸਾਹਿਬ ਕਹਿੰਦੇ ਨੇ ਉਹ ਬੰਦੇ ਦਾ ਸਾਥ ਅਖੀਰਲੇ ਟਾਈਮ ਨਹੀਂ ਦਿੰਦਾ। ਇੱਥੇ ਸਤਿਗੁਰ ਕਹਿੰਦੇ ਨੇ ਬੇਪਰਵਾਹ ਬੰਦਾ ਬੜੀ ਵੱਡੀ ਗਲਤੀ ਕਰ ਲੈਂਦਾ ਹੈ ਔਰ ਆਪਣੇ ਹੱਥੀਂ ਆਪਣਾ ਨੁਕਸਾਨ ਕਰਦਾ, ਕਿਉਂਕਿ ਧਰਮ ਨਹੀਂ ਕਮਾਇਆ, ਪਰਮਾਤਮਾ ਨਾਲ ਸਾਂਝ ਨਹੀਂ ਬਣੀ, ਗੁਰੂ ਦੇ ਦੱਸੇ ਰਾਹ ਦੇ ਉੱਤੇ ਨਹੀਂ ਚੱਲਿਆ, ਗੁਰੂ ਦਾ ਉਪਦੇਸ਼ ਨਹੀਂ ਕਮਾਉਂਦਾ। ਦੁਨਿਆਵੀ ਪਦਾਰਥਾਂ ਦੇ ਮੋਹ ਵਿੱਚ, ਦੁਨਿਆਵੀ ਲੋਕਾਂ ਦੇ ਮੋਹ ਵਿੱਚ ਇੰਨਾ ਖਚਤ ਹੋ ਗਿਆ, ਇਹਨੂੰ ਪਰਮਾਤਮਾ ਦੀ ਯਾਦ ਭੁੱਲ ਗਈ। ਪਾਤਸ਼ਾਹ ਕਹਿੰਦੇ ਨੇ ਇਸ ਕਰਕੇ ਦੁਨਿਆਵੀ ਮੋਹ ਵਿੱਚ ਫਸੇ ਨੇ ਪਰਮਾਤਮਾ ਦੀ ਪ੍ਰੀਤ ਤਿਆਗ ਦਿੱਤੀ, ਪਰਮਾਤਮਾ ਨੂੰ ਭੁੱਲ ਗਿਆ ਤੇ ਆਪਦੇ ਹੱਥੀਂ ਆਪਣਾ ਨੁਕਸਾਨ ਕਰ ਲਿਆ। ਇੱਥੇ ਲਿਖਦੇ ਨੇ ਕਬੀਰ ਸਾਹਿਬ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਮਨੁੱਖ ਨੇ ਦੁਨੀਆ ਦੇ ਪਿੱਛੇ ਆਪਣਾ ਦੀਨ, ਭਾਵ ਕਿ ਆਪਣਾ ਧਰਮ ਹੈ ਜਿਹੜਾ, ਪਰਮਾਤਮਾ ਨਾਲ ਸੰਬੰਧ ਸੀ ਜਿਹੜਾ, ਉਹ ਤੋੜ ਲਿਆ।
ਪਰ ਸਤਿਗੁਰ ਕਹਿੰਦੇ ਨੇ ਅਖੀਰਲੇ ਸਮੇਂ ਦੁਨੀਆ ਨੇ ਵੀ ਸਾਥ ਨਾ ਦਿੱਤਾ। ਇੱਥੇ ਬੜਾ ਵੱਡਾ ਘਾਟਾ ਮਨੁੱਖ ਖਾ ਜਾਂਦਾ ਹੈ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਆਪਣੇ ਹੱਥੀਂ ਆਪਣੇ ਪੈਰਾਂ ਦੇ ਉੱਤੇ ਕੁਹਾੜਾ ਮਾਰ ਲਿਆ, ਭਾਵ ਕਿ ਆਪਣਾ ਨੁਕਸਾਨ ਆਪ ਕਰ ਲਿਆ, ਦੁਨੀਆ ਦੇ ਪਿੱਛੇ ਤੁਰਿਆ, ਪਰ ਅਖੀਰ ਪਾਤਸ਼ਾਹ ਕਹਿੰਦੇ ਨੇ ਦੁਨੀਆ ਇਹਦੇ ਪਿੱਛੇ ਨਹੀਂ ਤੁਰੀ। ਪਦਾਰਥਾਂ ਪਿੱਛੇ ਭੱਜਿਆ, ਪਰ ਪਾਤਸ਼ਾਹ ਕਹਿੰਦੇ ਨੇ ਹੁਣ ਪਦਾਰਥ ਨੇ ਜਿਹੜੇ ਉਹ ਵੀ ਕਿਸੇ ਕੰਮ ਦੇ ਨਾ ਰਹੇ, ਤੇ ਜਿਹੜਾ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਸੀ, ਜਿਹਨੇ ਅਖੀਰਲੇ ਸਮੇਂ ਵੀ ਕੰਮ ਆਉਣਾ ਸੀ, ਉਸ ਪਰਮਾਤਮਾ ਦੀ ਯਾਦ ਨੂੰ ਮਨੁੱਖ ਨੇ ਦੁਨਿਆਵੀ ਪਦਾਰਥਾਂ ਪਿੱਛੇ ਭੁਲਾ ਦਿੱਤਾ ਤੇ ਪਰਮਾਤਮਾ ਦੀ ਪ੍ਰੀਤ ਤਿਆਗ ਦਿੱਤੀ ਸੰਸਾਰਕ ਪ੍ਰੀਤ ਪਿੱਛੇ। ਹੁਣ ਸੰਸਾਰ ਦੀ ਪ੍ਰੀਤ ਪਾਤਸ਼ਾਹ ਕਹਿੰਦੇ ਨੇ ਉਹ ਸਾਥ ਨਹੀਂ ਦੇ ਰਹੀ। ਇਸ ਲਈ ਮਹਾਰਾਜ ਕਹਿੰਦੇ ਨੇ ਵੀ ਹੇ ਜੀਵ, ਦੁਨਿਆਵੀ ਸੁੱਖਾਂ ਪਿੱਛੇ, ਦੁਨਿਆਵੀ ਮੁਹੱਬਤਾਂ ਪਿੱਛੇ ਉਸ ਪਰਮਾਤਮਾ ਦੀ ਪ੍ਰੀਤ ਦਾ ਤਿਆਗ ਨਾ ਕਰ। ਪਰਮਾਤਮਾ ਦੀ ਪ੍ਰੀਤ ਸਦਾ ਤੇਰੇ ਨਾਲ ਨਿਭਣ ਵਾਲੀ ਹੈ।